ਜਿੰਨੇ ਵੱਡੇ ਸੁਪਨੇ ਹੁੰਦੇ ਹਨ, ਉਨੀ ਹੀ ਵੱਡੀ ਤਕਲੀਫ ਹੁੰਦੀ ਹੈ ਤੇ ਜਿੰਨੀ ਵੱਡੀ ਤਕਲੀਫ ਹੁੰਦੀ ਹੈ, ਉਨੀ ਹੀ ਵੱਡੀ ਕਾਮਯਾਬੀ ਪ੍ਰਾਪਤ ਹੁੰਦੀ ਹੈ। ਨਤੀਜਿਆਂ ਦਾ ਕੱਦ ਸਦਾ ਮਿਹਨਤ ਦੀ ਖੁਰਾਕ 'ਤੇ ਨਿਰਭਰ ਕਰਦਾ ਹੈ। ਦੋਸਤੋ, ਮਿਹਨਤ ਕਰਦੇ ਰਹਿਣਾ ਹੀ ਨਤੀਜਿਆਂ ਨੂੰ ਸੰਭਵ ਬਣਾਉਂਦਾ ਹੈ। ਜਿਉਣ ਦਾ ਜਜ਼ਬਾ ਹੋਵੇ ਤਾਂ ਸਖਤ ਤੋਂ ਸਖਤ ਹਾਲਾਤ ਵੀ ਆਸਾਨ ਲੱਗਣ ਲੱਗ ਜਾਂਦੇ ਆ। ਸੋ ਇਸ ਕਰਕੇ ਅਸੀਂ ਆਪਣੀ ਪੜ੍ਹਾਈ ਨੂੰ ਜਿਹੜਾ ਹੈਗਾ ਪ੍ਰੋਪਰ ਤਰੀਕੇ ਦੇ ਨਾਲ, ਲਗਾਤਾਰਤਾ ਦੇ ਨਾਲ ਪੜ੍ਹਦੇ ਜਾਣਾ, ਪੜ੍ਹਦੇ ਜਾਣਾ ਤੇ ਅਸੀਂ ਆਪਣੇ ਪੇਪਰ ਕਲੀਅਰ ਕਰਦੇ ਜਾਣਾ। ਹੁਣ ਗੱਲ ਆਉਂਦੀ ਹੈ ਕਿ ਪੀਐਸ ਟੈਟ ਜਿਹੜੇ ਵਿਦਿਆਰਥੀਆਂ ਦਾ ਕਲੀਅਰ ਹੋਣ ਜਾ ਰਿਹਾ ਜਾਂ ਹੋ ਚੁੱਕਿਆ, ਉਹਨਾਂ ਦੇ ਨੰਬਰ ਵਗੈਰਾ ਆਪਣੇ ਸਾਰੇ ਮੈਚ ਕਰ ਲਏ ਆ, ਸੋ ਉਹਨਾਂ ਦੇ ਲਈ ਆ ਭਾਈ master cadre ਪੰਜਾਬੀ ਦੀ ਜੇ ਤੁਸੀਂ ਤਿਆਰੀ ਕਰਨੀ ਆ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਪਰ ਇਸ ਕਲਾਸ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਅਸੀਂ master cadre ਪੰਜਾਬੀ ਦੇ ਸਿਲੇਬਸ ਬਾਰੇ ਡਿਸਕਸ ਕਰਾਂਗੇ ਕਿ ਕਿਹੜੇ-ਕਿਹੜੇ ਸਾਡੇ ਕੋਲੇ ਵਿਧਾਵਾਂ ਨੇ ਜਿਹੜੀਆਂ ਪੰਜਾਬੀ ਸਾਹਿਤ ਦੀਆਂ, ਜਿਨ੍ਹਾਂ ਨੂੰ ਅਸੀਂ ਡਿਟੇਲ ਦੇ ਵਿੱਚ, ਵਿਸਥਾਰ ਦੇ ਵਿੱਚ ਪੜ੍ਹਨਾ, ਪੂਰੇ ਅਸੀਂ ਜੋਸ਼ ਦੇ ਨਾਲ ਹਰ ਚੀਜ਼ ਨੂੰ ਧਿਆਨ ਦੇ ਨਾਲ ਦੇਖਣਾ ਹੈ ਤੇ ਹਰ ਚੀਜ਼ ਦੇ ਆਪਾਂ ਅਖੀਰ ਤੱਕ, ਐਂਡ ਤੱਕ ਪਹੁੰਚਣਾ ਹੈ, ਬਰੀਕੀਆਂ ਨੂੰ ਦੇਖਣਾ ਤੇ ਆਪਣਾ ਮਾਸਟਰ ਕੇਡਰ ਕਲੀਅਰ ਕਰਨਾ। ਸੋ ਸਭ ਤੋਂ ਪਹਿਲਾਂ ਜਦੋਂ ਪੰਜਾਬੀ master cadre syllabus ਦੀ ਗੱਲ ਆਉਂਦੀ ਹੈ ਭਾਈ, ਤਾਂ ਇਸ ਦੇ ਵਿੱਚ ਆਧੁਨਿਕ ਕਵੀ ਦੀ ਜਿਹੜੀ ਗੱਲ ਜ਼ਰੂਰ ਆਉਂਦੀ ਹੈ। ਸੋ ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਤੇ ਅੰਮ੍ਰਿਤਾ ਪ੍ਰੀਤਮ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਇਹ ਵਾਲੀ ਕਵਿਤਾ ਸ਼ਿਵ ਕੁਮਾਰ ਬਟਾਲਵੀ, ਲੂਣਾ ਮਹਾਕਾਵਿ ਦੇ ਨਾਲ ਪ੍ਰਸਿੱਧੀ, ਠੀਕ ਹੈ, ਸੁਰਜੀਤ ਪਾਤਰ, ਨੰਦ ਲਾਲ ਨੂਰਪੁਰੀ, ਠੀਕ ਹੈ, ਹੀਰਾ ਸਿੰਘ ਦਰਦ, ਬਾਬਾ ਬਲਵੰਤ, ਜਸਵੰਤ ਸਿੰਘ ਨੇਕੀ, ਜਗਤਾਰ ਪਾਸ਼, ਵਿਧਾਤਾ ਸਿੰਘ ਤੀਰ, ਪ੍ਰੀਤਮ ਸਿੰਘ ਸਫੀਰ ਤੇ ਸੱਸਾ ਸਖਸਾ ਚਰਨ ਸਿੰਘ ਸ਼ਹੀਦ। ਸੋ ਇਹ ਆਧੁਨਿਕ ਪੰਜਾਬੀ ਕਵਿਤਾ ਦੇ ਉਹ ਕਵੀ ਜਿਨ੍ਹਾਂ ਨੇ ਕਾਵਿ ਦੇ ਵਿੱਚ ਆਪਣੀਆਂ ਜਿਹੜੀਆਂ ਸੋਚਾਂ ਨੇ, ਆਪਣੀਆਂ ਜਿਹੜੇ ਵਲਵਲੇ ਨੇ, ਉਹਨਾਂ ਨੂੰ ਪੇਸ਼ ਕੀਤਾ ਤੇ ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ ਬਹੁਤ ਹੀ ਪਿਆਰੀਆਂ ਤੇ ਅਨਮੋਲ ਜਿਹੜੀਆਂ ਦਾਤਾਂ ਨੇ ਉਹਨਾਂ ਨੂੰ ਪਾਇਆ। ਫਿਰ ਉੱਥੇ ਗੱਲ ਆਉਂਦੀ ਹੈ ਕਿ ਮੱਧਕਾਲ ਦਾ ਸੁਨਹਿਰੀ ਯੁੱਗ ਗੁਰਮਤਿ ਕਾਵਿ ਨੂੰ ਅਸੀਂ ਆਖਦੇ ਹਾਂ ਤੇ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਭਾਈ ਗੁਰਦਾਸ ਦਾ ਜ਼ਿਕਰ ਕਰਦੇ ਕਰਦੇ ਅਸੀਂ ਉਹਨਾਂ ਸਾਰੇ ਹੀ ਗੁਰੂ ਸਾਹਿਬਾਨਾਂ ਨੂੰ ਕਰਾਂਗੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਹੈ। ਜਦੋਂ ਹੀ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ ਤਾਂ ਗੁਰਮਤਿ ਕਾਵਿ ਦੀ ਸ਼ੁਰੂਆਤ ਹੀ ਗੁਰੂ ਨਾਨਕ ਦੇਵ ਜੀ ਤੋਂ ਹੁੰਦੀ ਆ। ਅਸੀਂ ਕਹਿੰਦੇ ਹਾਂ ਕਿ ਗੁਰਮਤਿ ਕਾਵਿ ਦਾ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਤੋਂ ਬਾਅਦ ਜਿਹੜੇ ਨੇ ਸਾਰੇ ਗੁਰੂ ਸਾਹਿਬਾਨ ਇਹ ਨਾਨਕ ਜੋਤ ਦੇ ਰਾਹੀਂ ਹੀ ਆਪਣੀ ਬਾਣੀ ਜਿਹੜੀ ਹੈ ਲਿਖਦੇ ਹੈ ਤੇ ਆਦਿ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਸੰਕਲਿਤ ਕਰਦੇ ਹੈ। ਭਾਈ ਗੁਰਦਾਸ ਜੀ ਲਿਖਾਰੀ ਨੇ, ਸੋ ਇਹ ਵੀ ਅਸੀਂ ਧਿਆਨ ਦੇ ਵਿੱਚ ਰੱਖਾਂਗੇ।
ਉੱਥੇ ਸਾਡੇ ਕੋਲੇ ਸੂਫੀ ਕਾਵਿ ਆ ਜਾਂਦਾ, ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਜੀ, ਬੁੱਲ੍ਹੇ ਸ਼ਾਹ ਜੀ। ਪਰ ਇੱਥੇ ਸੂਫੀ ਕਾਵਿ ਤਿੰਨ ਕਵੀ ਪੜ੍ਹੇ ਦੇਖੇ ਤੇ ਇਹਨਾਂ ਨੂੰ ਪੜ੍ਹ ਕੇ ਅਸੀਂ ਕਹਿ ਤਾਂ ਲਓ ਭਾਈ ਮਾਸਟਰ ਕੇਡਰ ਦੇ ਵਿੱਚ ਇਹ ਤਿੰਨ ਹੀ ਆਉਣਗੇ, ਇਹ ਨਹੀਂ ਹੋ ਸਕਦਾ। ਅਸੀਂ ਉਹਨਾਂ ਸਾਰੇ ਹੀ ਸੂਫੀਆਂ ਨੂੰ ਪੜ੍ਹਾਂਗੇ ਜਿਹੜੇ ਸਾਡੇ ਸਾਹਿਤ ਦੇ ਨਾਲ ਸੰਬੰਧ ਰੱਖਦੇ ਆ, ਠੀਕ ਹੈ। ਸੋ ਚਾਹੇ ਸ਼ਾਹ ਹੁਸੈਨ ਤੇ ਬੁੱਲ੍ਹੇ ਸ਼ਾਹ ਤੋਂ ਬਿਨਾਂ ਵੀ ਹੋਣ। ਫਿਰ ਕਿੱਸਾ ਕਾਵਿ ਆਉਂਦਾ, ਅਸਲ ਵਿੱਚ ਇੱਥੇ ਕਿੱਸਾ ਕਾਵਿ ਕਰ ਲਓ ਤਾਂ ਕਿੱਸਾ ਕਾਵਿ ਦੇ ਵਿੱਚ ਵਾਰਿਸ ਸ਼ਾਹ, ਪੀਲੂ, ਹਾਸ਼ਮ, ਕਾਦਰਯਾਰ, ਦਮੋਦਰ, ਹਾਫਿਜ਼ ਬਰਖੁਰਦਾਰ ਸਾਰਿਆਂ ਦੀ ਗੱਲਬਾਤ ਕਰਾਂਗੇ ਤੇ ਇਹਨਾਂ ਪ੍ਰੇਮ ਵਾਲੇ ਗੀਤਾਂ ਨੂੰ ਜਾਂ ਕਿੱਸਿਆਂ ਨੂੰ ਅਸੀਂ ਆਪਣੀਆਂ ਜਿਹੜੀਆਂ ਕਲਾਸਾਂ ਦੇ ਵਿੱਚ ਪੂਰੇ ਪਿਆਰ ਦੇ ਨਾਲ ਪੜ੍ਹਾਂਗੇ ਤੇ ਹਰ ਚੀਜ਼ ਨੂੰ ਯਾਦ ਵੀ ਕਰਾਂਗੇ, ਠੀਕ ਹੈ। ਵਾਰਿਸ ਸ਼ਾਹ ਵਰਗੇ ਜਿਨ੍ਹਾਂ ਨੇ ਸੱਭਿਆਚਾਰ ਨੂੰ ਪ੍ਰਮੁੱਖਤਾ ਦਿੱਤੀ ਹੈ, ਪੀਲੂ, ਹਾਸ਼ਮ, ਕਾਦਰ ਯਾਰ, ਦਮੋਦਰ, ਹਾਫਿਜ਼ ਬਰਖੁਰਦਾਰ, ਇਹ ਸਾਰਿਆਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਾਂਗੇ ਜੀ। ਵੀਰ ਕਾਵਿ ਆਉਂਦਾ ਭਾਈ। ਵੀਰ ਕਾਵਿ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈਣੋਂ ਅਸੀਂ ਨਹੀਂ ਰਹਿ ਸਕਦੇ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਚੰਡੀ ਦੀ ਵਾਰ, ਸ਼ਾਹ ਮੁਹੰਮਦ ਨਜਾਬਤ, ਠੀਕ ਹੈ, ਇਹਨਾਂ ਦੀਆਂ ਵਾਰਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਾਂਗੇ ਤੇ ਵੀਰ ਕਾਵਿ ਨੂੰ ਵੀ ਅਸੀਂ ਪੰਜਾਬੀ ਮਾਸਟਰ ਕੇਡਰ ਦੇ ਵਿੱਚ ਪੜ੍ਹਦੇ ਹਾਂ, ਪਰ ਇਹਨਾਂ ਤਿੰਨਾਂ ਨੂੰ ਨਹੀਂ, ਇਸ ਤੋਂ ਬਿਨਾਂ ਜਿਹੜੇ ਹੋਰ ਵੀਰ ਕਾਵਿਕਾਰ ਬਣਦੇ ਆ ਉਹਨਾਂ ਨੂੰ ਵੀ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਉਸ ਸਾਹਿਤ ਵਿਧਾਵਾਂ ਨੂੰ ਅਸੀਂ ਦੇਖਾਂਗੇ ਕਿ ਕਿਹੜੇ ਕਿਹੜੇ ਉਹਨਾਂ ਨੇ ਵੀਰ ਕਾਵਿ ਦੇ ਵਿੱਚ ਤਜਰਬੇ ਜਿਹੜੇ ਹੈਗੇ ਆਪਣੇ ਪਾਠਕਾਂ ਦੇ ਨਾਲ ਸਾਂਝੇ ਕੀਤੇ ਆ। ਸੋ ਇਸ ਤੋਂ ਬਾਅਦ ਸਾਡੇ ਕੋਲੇ ਆਉਂਦੇ ਵਾਰਤਕਕਾਰ ਜਾਂ ਵਾਰਤਕ ਭਾਗ, ਇਸ ਨੂੰ ਅਸੀਂ ਕਹਿ ਸਕਦੇ ਹਾਂ। ਵਾਰਤਕ ਭਾਗ ਦੀ ਜਦ ਇਹ ਗੱਲ ਆਉਂਦੀ ਹੈ ਤਾਂ ਕਵਿਤਾ ਤੋਂ ਇੱਕ ਤਾਂ ਹੁੰਦਾ ਪਦ ਕਾਵਿ, ਇੱਕ ਹੁੰਦਾ ਗਦ ਕਾਵਿ। ਤਾਂ ਇਹ ਜਿਹੜਾ ਵਾਰਤਕ ਵਾਲਾ ਹਿੱਸਾ ਹੈ ਗਦ ਕਾਵਿ ਦੀ ਸ਼੍ਰੇਣੀ ਦੇ ਵਿੱਚ ਆ ਜਾਂਦਾ ਭਾਈ। ਇਹਦੇ ਵਿੱਚ ਜਿਹੜੇ ਵਾਰਤਕਕਾਰ ਪੰਜਾਬੀ ਸਾਹਿਤ ਦੇ ਵਿੱਚ ਹੋਏ ਆ ਨਾ, ਸਾਰਿਆਂ ਨੂੰ ਅਸੀਂ ਦੇਖਾਂਗੇ, ਜਿਵੇਂ ਕਿ ਸਾਨੂੰ ਸਕਰੀਨ ਤੇ ਦਿਖ ਵੀ ਰਹੇ ਆ ਸਿਲੇਬਸ ਦੇ ਅਕੋਰਡਿੰਗ, ਜਿਵੇਂ ਗਿਆਨੀ ਦਿੱਤ ਸਿੰਘ, ਪੰਡਤ ਸ਼ਰਧਾ ਰਾਮ ਫਿਲੌਰੀ, ਬਿਹਾਰੀ ਲਾਲ ਪੁਰੀ, ਹਨਾ, ਜਿਨ੍ਹਾਂ ਨੇ ਪੰਜਾਬੀ ਵਿਆਕਰਨ, ਜਿਹੜਾ ਪੰਜਾਬੀ ਦੇ ਵਿੱਚ ਪਹਿਲਾ ਬੰਦਾ ਜਿਹਨੇ ਪੰਜਾਬੀ ਵਿਆਕਰਨ ਲਿਖਿਆ। ਇਸ ਤੋਂ ਬਿਨਾਂ ਲਾਲ ਸਿੰਘ ਕਮਲਾ ਅਕਾਲੀ, ਸੂਬਾ ਸਿੰਘ, Balraj Sahni, doctor T R Sharma, doctor Kirpal Singh Ghuman, principal Teja Singh Bhai, Gurbakhsh Singh, doctor Balbir Singh, Sardar Kapoor Singh, professor Piara Singh Padam, Giani Gurditt Singh, doctor Narinder Singh Kapoor. ਸੋ ਇਹਨਾਂ ਸਾਰਿਆਂ ਨੂੰ ਅਸੀਂ ਪੜ੍ਹਾਂਗੇ ਵਾਰਤਕਾਰਾਂ ਨੂੰ। ਕਹਾਣੀਆਂ ਦੀ ਗੱਲ ਕਰੀਏ ਭਾਈ, ਕਹਾਣੀਆਂ ਅਸਲ ਦੇ ਵਿੱਚ ਜਿੰਨਾ ਵੀ ਸਾਹਿਤ ਹੈ ਉਹ ਸਮਾਜ ਦਾ ਹੀ ਦਰਪਣ ਹੁੰਦਾ ਹੈ, ਸਮਾਜ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ, ਸਮਾਜ ਦੇ ਵਿੱਚੋਂ ਹੀ ਵਿਸ਼ੇ ਲੈਂਦਾ ਹੈ, ਸਮਾਜ ਦੇ ਵਿੱਚੋਂ ਹੀ ਪਨਪਦਾ ਹੈ, ਸਮਾਜ ਦੀ ਭਾਸ਼ਾ ਉਸ ਨੂੰ ਪ੍ਰਭਾਵਿਤ ਕਰਦੀ ਆ ਆਲੇ ਦੁਆਲੇ ਦੀ। ਪਰ ਜਿਹੜਾ ਅਸੀਂ ਸਾਹਿਤ ਇਸ ਦੀ ਗੱਲ ਕਰ ਰਹੇ ਹਾਂ, ਇਹ ਵਿਅਕਤੀਗਤ ਤੌਰ 'ਤੇ ਜੇਕਰ ਆਪਾਂ ਦੇਖਣਾ ਹੋਵੇ ਤਾਂ ਇਹ ਵਿਸ਼ਿਸ਼ਟ ਸਾਹਿਤ ਬਣ ਜਾਂਦਾ ਹੈ, ਵਿਸ਼ਿਸ਼ਟ ਸਾਹਿਤ ਦਾ ਦਰਜਾ ਧਾਰਨ ਕਰ ਲੈਂਦਾ, ਭਾਵ ਕਿ ਕਿਸੇ ਵਿਸ਼ੇਸ਼ ਲੇਖਕ ਦੀ ਰਚਨਾ ਹੋ ਨਿਬੜਦੀ ਆ। ਜਿਵੇਂ ਹੁਣ ਕਹਾਣੀਆਂ ਦੇ ਵਿੱਚ ਦੇਖ ਲਓ ਭਾਈ, ਨਾਨਕ ਸਿੰਘ, ਨਵਤੇਜ ਸਿੰਘ, ਨਰੰਗ ਸਿੰਘ, ਸੰਤੋਖ ਸਿੰਘ ਧੀਰ।
ਹੁਣ ਤੁਸੀਂ ਇੱਥੇ ਕੇਵਲ ਕਹਾਣੀਆਂ ਦੇ ਨਾਂ ਨਹੀਂ ਲਿਖਣੇ, ਅਸੀਂ ਉਹਨਾਂ ਕਹਾਣੀਆਂ ਦੇ ਵਿੱਚ ਕਿਹੜੇ-ਕਿਹੜੇ ਪਾਤਰ ਆਏ ਹੈ ਤੇ ਕਹਾਣੀ ਦਾ ਵਿਸ਼ਾ ਕੀ ਹੈ, ਕਹਾਣੀ ਨੂੰ ਅਸੀਂ ਸੁਣਾਵਾਂਗੇ ਵੀ, ਪਰ ਇਸ YouTube channel ਦੇ ਉੱਪਰ ਤੁਸੀਂ ਬਣੇ ਰਹੋ, ਅਸੀਂ ਉਹਨਾਂ ਮਸ਼ਹੂਰ ਕਹਾਣੀਆਂ ਨੂੰ ਤੁਹਾਨੂੰ ਸੁਣਾਵਾਂਗੇ, ਠੀਕ ਹੈ, ਤਾਂ ਕਿ ਤੁਹਾਡੀ ਰੁਚੀ ਪੈਦਾ ਹੋਵੇ ਸਬਜੈਕਟ ਦੇ ਨਾਲ। ਇਕੱਲਾ ਰੱਟੇ ਲਾਉਣੇ ਹੀ ਸਾਡਾ ਮਾਸਟਰ ਕੇਡਰ ਕਲੀਅਰ ਕਰਨਾ ਹੀ ਸਾਡਾ ਮੋਟਿਵ ਨਹੀਂ, ਅਸੀਂ ਉਹਨਾਂ ਸਾਰੇ ਸਾਹਿਤਕ ਵਿਧਾਵਾਂ ਦੇ ਹਰ ਤਹਿ ਤੱਕ ਪਹੁੰਚਣਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਹਿਤ ਰਚਨਾ ਹੁੰਦੀ ਹੈ ਤੇ ਵਿਦਿਆਰਥੀਆਂ ਨੂੰ ਵੀ ਅਸੀਂ ਰਚਨਾਤਮਕ ਬਿਰਤੀ ਕਿਵੇਂ ਦੇਣੀ ਹੈ। ਕਹਾਣੀਆਂ ਦੀ ਗੱਲ ਕਰੀਏ, ਨਾਨਕ ਸਿੰਘ, ਨਵਤੇਜ ਸਿੰਘ, ਨੌਰੰਗ ਸਿੰਘ, ਸੰਤੋਖ ਸਿੰਘ ਧੀਰ, ਡਾਕਟਰ ਦਲੀਪ ਕੌਰ ਟਿਵਾਣਾ, ਮੋਹਨ ਸਿੰਘ ਭੰਡਾਰੀ ਭਾਈ, ਸੁਜਾਨ ਸਿੰਘ, ਰਘਵੀਰ ਢੰਡ, ਵਰਿਆਮ ਸੰਧੂ, ਗੁਰਬਖਸ਼ ਸਿੰਘ, ਗੁਰਮੁਖ ਸਿੰਘ ਮੁਸਾਫਰ, ਕੁਲਵੰਤ ਸਿੰਘ ਵਿਰਕ, ਅਜੀਤ ਕੌਰ, ਇਹਨਾਂ ਨੂੰ ਅਸੀਂ ਪੜ੍ਹਦੇ ਰਹਾਂਗੇ ਤੇ ਪੜ੍ਹਦੇ ਰਹਿਣਾ ਹੀ ਆ। ਅੱਠਵਾਂ ਨੰਬਰ ਸਾਡੇ ਕੋਲ ਆਉਂਦਾ ਇਕਾਂਗੀ ਦਾ। ਇਕਾਂਗੀ ਅਸਲ ਤੇ ਨਾਟਕ ਤੇ ਇਕਾਂਗੀ ਇਕੱਠਾ ਹੀ ਅਸੀਂ ਕਰਾ ਦਿੰਦੇ ਹਾਂ, ਪਰ ਇਕਾਂਗੀ ਨਾਟਕ ਤੋਂ ਛੋਟੀ ਹੁੰਦੀ ਹੈ, ਇੱਕ ਅੰਗੀ ਹੁੰਦੀ ਹੈ, ਇਸ ਕਰਕੇ ਇਸ ਨੂੰ ਵੱਖਰੇ ਵੱਖਰੇ ਵੀ ਕਰ ਸਕਦੇ ਹਾਂ। ਆਈ ਸੀ ਨੰਦਾ, ਬਲਵੰਤ ਗਾਰਗੀ, ਕਪੂਰ ਸਿੰਘ ਘੁੰਮਣ, ਸੰਤ ਸਿੰਘ ਸੇਖੋਂ, ਡਾਕਟਰ ਹਰਚਰਨ ਸਿੰਘ, ਇਹ ਸਾਡੇ ਕੋਲੇ ਇਕਾਂਗੀਕਾਰ ਨੇ। ਸੰਤ ਸਿੰਘ ਸੇਖੋਂ ਦੀ ਵਿਧਾ ਵਿਚਾਰਧਾਰਾ ਬਾਕੀਆਂ ਦੇ ਨਾਲੋਂ ਵੱਖਰੀ ਰਹੀ ਹੈ। ਮਾਰਕਸਵਾਦੀ ਵਿਚਾਰਧਾਰਾ ਨੂੰ ਲੈ ਕੇ ਜਿਹੜਾ ਹੈਗਾ ਹੈ ਸਾਹਿਤ ਦੇ ਉੱਪਰ ਵੀ ਜਿਹੜਾ ਉਹ ਤਜਰਬਾ ਹੈ, ਜਿਹੜਾ ਉਹ ਇਸ ਦਾ ਸੁਭਾਅ ਹੈ ਤੇ ਇਸ ਤੋਂ ਬਿਨਾਂ ਇਹਦੀ ਜਿਹੜੀ ਵਿਚਾਰਧਾਰਾ ਹੈ ਉਸ ਦੇ ਵਿੱਚੋਂ ਨਜ਼ਰ ਆਉਂਦਾ, ਕਿਉਂਕਿ ਇਸ ਨੇ ਉਸ ਸਾਹਿਤ ਦੇ ਉੱਪਰ ਕਾਫੀ ਕੰਮ ਕੀਤਾ। ਤੇ ਦੂਸਰੀ ਗੱਲ ਹੈ ਨਾਵਲਕਾਰ। ਨਾਵਲਕਾਰ ਨਾਨਕ ਸਿੰਘ, ਕਿਉਂਕਿ ਇਹ ਦੇਖੋ ਜਿਹੋ ਜਿਹਾ ਅਸੀਂ ਸਾਹਿਤ ਪੜ੍ਹਦੇ ਹਾਂ, ਜਿਹੋ ਜਿਹਾ ਸਾਡਾ ਆਲਾ ਦੁਆਲਾ ਹੈ, ਜਿਹੋ ਜਿਹਾ ਅਸੀਂ ਲਾਇਬ੍ਰੇਰੀਆਂ ਦੇ ਵਿੱਚ ਜਾ ਕੇ ਪੜ੍ਹਦੇ ਹਾਂ, ਉਹ ਸਾਨੂੰ ਸਾਹਿਤ ਦੇ ਵਿੱਚ ਉਹਦਾ ਪ੍ਰਭਾਵ ਦੇਖਣ ਨੂੰ ਮਿਲਣਾ ਹੀ ਮਿਲਣਾ। ਇਸੇ ਤਰੀਕੇ ਦੇ ਨਾਲ ਸੰਤ ਸਿੰਘ ਸੇਖੋਂ ਦੀਆਂ ਰਚਨਾਵਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ। ਨਾਵਲਕਾਰ ਨਾਨਕ ਸਿੰਘ, ਗੁਰਦਿਆਲ ਸਿੰਘ, ਜਸਵੰਤ ਸਿੰਘ ਕਮਲ, ਅੰਮ੍ਰਿਤਾ ਪ੍ਰੀਤਮ, ਨਿਰੰਜਨ ਸਿੰਘ ਤੇ ਇਸ ਤੋਂ ਬਿਨਾਂ ਤਸਨੀਮ, ਨਿਰੰਜਨ ਤਸਨੀਮ ਇਕੱਠੇ ਹੀ ਰਾਜੇ, ਅਲੱਗ-ਅਲੱਗ ਹੋਇਆ ਪਿਆ। ਤੇ ਨਾਟਕ ਸਾਡੇ ਕੋਲੇ ਬਲਵੰਤ ਗਾਰਗੀ, ਚਰਨਦਾਸ ਸਿੱਧੂ, ਆਈ ਸੀ ਨੰਦਾ। ਸੋ ਇਹਨਾਂ ਨੂੰ ਅਸੀਂ ਕਵਰ ਕਰਾਂਗੇ। ਇਕਾਂਗੀ, ਨਾਵਲਕਾਰ, ਨਾਟਕਕਾਰ ਸਾਰੇ ਹੀ ਕਰਾਂਗੇ ਜੋ ਤੁਹਾਨੂੰ ਦਿਖ ਰਹੇ ਹੈ। ਇਹਨਾਂ ਤੋਂ ਬਿਨਾਂ ਇੰਪੋਰਟੈਂਟ ਜਿਹੜੇ ਨਾਵਲਕਾਰ, ਨਾਟਕਕਾਰ, ਇਕਾਂਗੀਕਾਰ ਹੈ, ਉਹਨਾਂ ਨੂੰ ਵੀ ਆਪਾਂ ਪੜ੍ਹਾਂਗੇ। ਤੇ ਇਸੇ YouTube channel ਦੇ ਉੱਪਰ ਮੈਂ ਕੋਸ਼ਿਸ਼ ਕਰਾਂਗੀ ਕਿ ਨਾਵਲਾਂ ਨੂੰ ਦੀ ਸ਼ਾਰਟ ਸਟੋਰੀ ਬਣਾ ਕੇ ਤੁਹਾਨੂੰ ਸੁਣਾਈ ਜਾਵੇ। ਇਸ ਤੋਂ ਬਿਨਾਂ ਇਕਾਂਗੀ ਤੇ ਕਹਾਣੀਆਂ ਦੀ ਵੀ ਜ਼ਰੂਰ ਸ਼ਾਰਟ ਸਟੋਰੀ ਜਿਹੜੀ ਹੈਗੀ ਆ ਉਹਨੂੰ ਬਣਾ ਕੇ ਸੁਣਾਇਆ ਜਾਵੇ। ਇਹਦੇ ਨਾਲ ਸਾਡਾ ਵਿਸ਼ੇ ਦੇ ਨਾਲ ਲਗਾਵ ਜਿਹੜਾ ਹੈਗਾ ਉਹ ਹੋਰ ਵੱਧ ਜਾਂਦਾ। ਫਿਰ ਆਉਂਦਾ ਹੈ ਸਵੈ ਜੀਵਨੀ। ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਡਾਕਟਰ ਦਲੀਪ ਕੌਰ ਟਿਵਾਣਾ, ਗੁਰਬਖਸ਼ ਸਿੰਘ ਪ੍ਰੀਤਲੜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਸੁਹਿੰਦਰ ਸਿੰਘ ਬੰਜਾਰਾ ਬੇਦੀ, ਅਜੀਤ ਕੌਰ, ਇਹਨਾਂ ਸਾਰਿਆਂ ਨੂੰ ਅਸੀਂ ਪੜ੍ਹਦੇ ਹੋਏ ਸਾਹਿਤ ਦੇ ਭਿੰਨ-ਭਿੰਨ ਰੂਪਾਂ ਦੀ ਵਿਸਥਾਰ ਸਹਿਤ ਚਰਚਾ ਕਰਦੇ ਹੋਏ ਲੋਕ ਸਾਹਿਤ ਦੇ ਭਿੰਨ-ਭਿੰਨ ਰੂਪਾਂ ਬਾਰੇ ਚਰਚਾ ਕਰਾਂਗੇ। ਹੁਣ ਇੱਥੇ ਤੁਸੀਂ ਲੋਕ ਸਾਹਿਤ ਜਾਂ ਸੱਭਿਆਚਾਰ ਦੇ ਵਿੱਚ ਸਿਰਫ ਇੰਨਾ ਪੜ੍ਹਿਆ ਅੱਜ ਤੱਕ ਕਿ ਗੀਤ ਪੜ੍ਹ ਲਏ ਡਨ, ਲੋਕ ਨਾਚ ਪੜ੍ਹ ਲਏ ਖਤਮ ਕੰਮ, ਲੋਕ ਗੀਤ ਪੜ੍ਹ ਲਏ ਖਤਮ। ਪਰ ਇਸ ਤੋਂ ਬਿਨਾਂ ਅਸੀਂ ਉਹਨਾਂ ਲੋਕ ਗੀਤਾਂ ਨੂੰ ਵੀ ਪੜ੍ਹਾਂਗੇ ਜਿਹੜੇ ਲੋਕ ਗੀਤ ਸੁਹਾਗ ਨੇ, ਘੋੜੀਆਂ ਨੇ, ਸਿੱਠਣੀਆਂ ਨੇ, ਹੁੱਲਾ ਹੁਲਾਰੇ ਨੇ, ਠੀਕ ਹੈ, ਇਹ ਸਾਰਿਆਂ ਨੂੰ ਪੜ੍ਹਾਂਗੇ। ਕੁੱਲ ਮਿਲਾ ਕੇ ਪੁਰਾਣੇ ਸ਼ਬਦ ਸੱਭਿਆਚਾਰ ਦੇ ਕਿਹੜੇ ਕਿਹੜੇ ਆ ਉਹਨਾਂ ਨੂੰ ਵੀ ਪੜ੍ਹਾਂਗੇ। ਇਹ ਸਾਰਾ ਕੁਝ ਹੀ ਪੜ੍ਹਾਂਗੇ ਸੱਭਿਆਚਾਰ ਦੇ ਟੌਪਿਕ ਵਿੱਚ। ਹੋਰ ਵੇਖ ਲਓ, ਸੱਭਿਆਚਾਰ ਦੇ ਟੌਪਿਕ ਦੇ ਵਿੱਚ ਅਸੀਂ ਪੁਰਾਤਨ ਜਿੰਨੇ ਵੀ ਸ਼ਬਦ ਹੈ ਉਸ ਨੂੰ ਕਵਰ ਕਰਨ ਦੇ ਨਾਲ ਨਾਲ ਰਜੇ ਅਸੀਂ ਉਹਨਾਂ ਸ਼ਬਦਾਂ ਨੂੰ ਕਵਰ ਕਰਾਂਗੇ ਜਿਹੜੇ ਸਾਡੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਦੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਜੁੜੇ ਹੋਏ ਸ਼ਬਦ ਸਨ, ਜਿਹੜੇ ਕਿ ਹੁਣ ਅਸੀਂ ਜਿਹੜੇ ਹੈਗੇ ਆ ਵਿਸਾਰ ਚੁੱਕੇ ਹਾਂ ਜਾਂ ਭੁੱਲ ਚੁੱਕੇ ਹਾਂ। ਪੰਜਾਬੀ ਵਿਆਕਰਨ ਦੀ ਗੱਲ ਕਰੀਏ ਤਾਂ ਅਸੀਂ ਉੱਥੇ ਭਾਸ਼ਾ ਬਾਰੇ ਪੜ੍ਹਾਂਗੇ। ਭਾਸ਼ਾ ਕੀ ਹੈ, ਭਾਸ਼ਾ ਕਿਵੇਂ ਪਨਪਦੀ ਹੈ, ਕਿਵੇਂ ਜਨਮ ਲੈਂਦੀ ਹੈ, ਭਾਸ਼ਾ ਦੇ ਵਿੱਚੋਂ ਲਿਖਤ ਰੂਪ ਦੇ ਲਈ ਅਸੀਂ ਲਿਪੀ ਕਿਵੇਂ ਪੈਦਾ ਹੁੰਦੀ ਹੈ, ਹੈ ਨਾ। ਇਹ ਸਾਰੀਆਂ ਚੀਜ਼ਾਂ ਨੂੰ ਪੜ੍ਹਦੇ ਹੋਏ ਵਿਆਕਰਨ ਦੇ ਉਹਨਾਂ ਅਹਿਮ ਤੱਤਾਂ ਨੂੰ ਪੜ੍ਹਾਂਗੇ ਜਿਹੜੇ ਕਿ ਤੁਹਾਨੂੰ ਸਕਰੀਨ 'ਤੇ ਦਿਖ ਰਹੇ ਹੈ। ਵਿਸ਼ਰਾਮ ਚਿੰਨ੍ਹ, ਪੰਜਾਬੀ ਸ਼ਬਦ ਜੋੜ, ਮੁਹਾਵਰੇ, ਅਖਾਣ, ਵਿਆਕਰਨ ਦੇ ਜਿਹੜੇ ਟੌਪਿਕ ਹੈ ਬਹੁਤ ਘੱਟ ਮੈਂਸ਼ਨ ਕੀਤੇ ਹੋਏ ਹੈ, ਬਟ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਟੌਪਿਕ ਹੈ ਜਿਹੜੇ ਅਸੀਂ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਨੀ ਆ। ਫਿਰ ਸਾਡੇ ਕੋਲ ਅਗਲਾ ਟੌਪਿਕ ਆ ਜਾਂਦਾ ਲਿੰਗ ਵਚਨ ਕਾਲ ਬਾਰੇ, ਸੰਖੇਪ ਰਚਨਾ, ਪੈਰਾ ਰਚਨਾ, ਅਣਡਿੱਠਾ ਪੈਰਾ, ਸ਼ਬਦਕੋਸ਼ ਵਾਚਨ ਵਿਧੀ ਮੋਸਟ ਇੰਪੋਰਟੈਂਟ ਹੈ। ਤੇ ਜਿਵੇਂ ਕਿ ਸਾਨੂੰ ਸ਼ਬਦਕੋਸ਼ ਦੀ ਲੋੜ ਵੀ ਪੈਂਦੀ ਹੈ, ਅਸੀਂ ਸਾਹਿਤ ਦੇ ਵਿਦਿਆਰਥੀ ਹਾਂ ਤੇ ਸ਼ਬਦਕੋਸ਼ ਬਿਨਾਂ ਸਾਡਾ ਤਾਂ ਸਰਦਾ ਹੀ ਨਹੀਂ, ਠੀਕ ਹੈ। ਸੋ ਇਸ ਕਰਕੇ ਸਾਨੂੰ ਇਸ ਦੀ ਲੋੜ ਹੈਗੀ ਹੈ। ਫਿਰ ਲੇਖ, ਕਹਾਣੀ, ਚਿੱਠੀ, ਬਿਨੈ ਪੱਤਰ, ਸੱਦਾ ਪੱਤਰ, ਸਫ਼ਰ ਹੋ ਗਿਆ, ਘਟਨਾ, ਦ੍ਰਿਸ਼ ਵਰਣਨ, ਲਿਪੀ ਵਰਣਮਾਲਾ, ਸਵਰ, ਵਿਅੰਜਨ, ਦੁੱਤ ਅੱਖਰ, ਲਗਾਂ, ਲਗਾਖਰ, ਇਹ ਸਾਰੇ ਵਿਸ਼ੇ ਨੂੰ ਅਸੀਂ ਧਿਆਨ ਦੇ ਵਿੱਚ ਰੱਖਾਂਗੇ। ਉਹਨਾਂ ਨੇ ਨੋਟ ਪਾ ਕੇ ਸਪੈਸ਼ਲੀ ਇੱਕ ਗੱਲ ਵੀ ਲਿਖੀ ਹੈ, ਕਹਿੰਦੇ ਉਪ ਵਿਸ਼ਿਆਂ ਸੰਬੰਧੀ ਪ੍ਰਸ਼ਨਾਂ ਦਾ ਪੱਧਰ BA ਪੱਧਰ ਲੈਵਲ ਤੱਕ ਦਾ ਹੋਵੇਗਾ। ਭਾਵ ਕਿ ਅਸੀਂ ਇਸ master cadre ਪੰਜਾਬੀ ਨੂੰ ਕਵਰ ਕਰਨ ਦੇ ਲਈ ਅਸੀਂ ਉਹਨਾਂ ਸਾਰੀਆਂ BA ਦੀਆਂ ਕਿਤਾਬਾਂ ਨੂੰ ਵੀ ਧਿਆਨ ਦੇ ਵਿੱਚ ਰੱਖਾਂਗੇ ਆਪਣੇ ਸਿਲੇਬਸ ਨੂੰ ਕਵਰ ਕਰਨ ਦੇ ਸਮੇਂ ਦੌਰਾਨ, ਜਾਂ ਫਿਰ ਆਪਾਂ ਲਾਸਟ 'ਤੇ ਇਹਨਾਂ ਕਿਤਾਬਾਂ ਦੇ ਉੱਪਰ ਚਰਚਾ ਕਰਾਂਗੇ, ਠੀਕ ਹੈ। ਕੁੱਲ ਮਿਲਾ ਕੇ ਇਹ ਹੈ ਪੰਜਾਬੀ ਮਾਸਟਰ ਕੇਡਰ ਦਾ ਸਿਲੇਬਸ ਜਿਹਨੂੰ ਆਪਾਂ ਅੱਜ ਡਿਸਕਸ ਕੀਤਾ ਤੁਹਾਡੇ ਨਾਲ, ਤੇ ਅਸੀਂ ਇਸ ਨੂੰ ਪੂਰੇ ਵਧੀਆ ਤਰੀਕੇ ਦੇ ਨਾਲ, ਮੈਂ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ ਕਿਉਂਕਿ ਆਪਾਂ ਸਾਰੇ ਜਦੋਂ ਤਿਆਰੀ ਕਰਾਂਗੇ ਤਾਂ ਪਤਾ ਉਦੋਂ ਹੀ ਲੱਗਣਾ। ਕੁੱਲ ਮਿਲਾ ਕੇ ਸਿਲੇਬਸ ਦੀ ਜਾਣ ਪਛਾਣ ਜਿਹੜੀ ਤੁਹਾਡੇ ਨਾਲ ਕਰਵਾਉਣੀ ਸੀ ਮੈਂ ਉਹ ਕਰਵਾ ਦਿੱਤੀ ਅੱਜ, ਪਰ ਇਸ ਤੋਂ ਬਿਨਾਂ ਅਸੀਂ ਕਿਹੜੀਆਂ ਚੀਜ਼ਾਂ ਹੋਰ ਪੜ੍ਹਾਂਗੇ ਉਹ ਵੀ ਆਪਾਂ ਦੇਖਾਂਗੇ ਵੀ ਹੋਰ ਕਿਹੜੀਆਂ-ਕਿਹੜੀਆਂ ਅਸੀਂ ਚੀਜ਼ਾਂ ਇਸ ਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਲਾਸਟ 'ਤੇ ਮੈਂ ਇਹੀ ਕਹੂੰਗੀ ਕਿ ਨਤੀਜਿਆਂ ਦਾ ਕੱਦ ਸਦਾ ਮਿਹਨਤ ਦੀ ਖੁਰਾਕ 'ਤੇ ਨਿਰਭਰ ਕਰਦਾ ਹੈ। ਨਤੀਜਿਆਂ ਦਾ ਕੱਦ ਸਦਾ ਮਿਹਨਤ ਦੀ ਖੁਰਾਕ 'ਤੇ ਨਿਰਭਰ ਕਰਦਾ ਹੈ ਤੇ ਕੁੱਲ ਮਿਲਾ ਕੇ ਮਿਹਨਤ ਕਰਦੇ ਜਾਓ, ਮਿਹਨਤ ਕਰਦੇ ਜਾਓ, ਨਤੀਜੇ ਆਪਣੇ ਆਪ ਮਿਲਦੇ ਜਾਣਗੇ। ਕਦੇ ਵੀ ਫਲ ਦੀ ਇੱਛਾ ਪਹਿਲਾਂ ਨਾ ਰੱਖੋ ਤਾਂ ਕਿ ਉਹ ਜਦੋਂ ਫਲ ਨਾ ਪ੍ਰਾਪਤ ਹੋਵੇ ਨਾ, ਫਿਰ ਬੰਦੇ ਦੇ ਮਨ 'ਤੇ ਬੜਾ ਅਸਰ ਪੈਂਦਾ, ਦਿਲ 'ਤੇ ਬੜਾ ਅਸਰ ਪੈਂਦਾ।
ਤੇ ਇਹੋ ਜਿਹੇ ਅਸਰ ਦਿਲਾਂ 'ਤੇ ਨਹੀਂ ਪਾਈਦੇ ਹੁੰਦੇ। ਤੇ ਕੁੱਲ ਮਿਲਾ ਕੇ ਆਪਦੇ ਦਿਮਾਗ ਨੂੰ ਇਸ ਤਰੀਕੇ ਦਾ ਬਣਾ ਕੇ ਰੱਖਣਾ ਕਿ ਅਸੀਂ ਮਿਹਨਤ ਕਰਨੀ ਆ, ਮੁਸ਼ੱਕਤ ਕਰਨੀ ਹੈ ਤੇ ਫਲ ਉਸ ਵਾਹਿਗੁਰੂ ਪਰਮਾਤਮਾ ਨੇ ਦੇ ਕੇ ਰਹਿਣਾ, ਠੀਕ ਹੈ। ਸੋ ਮਿਲਦੇ ਆ ਫਿਰ ਆਪਾਂ ਮਾਸਟਰ ਕੇਡਰ ਪੰਜਾਬੀ ਦੀਆਂ ਥਿਊਰੀ ਕਲਾਸਾਂ ਦੇ ਵਿੱਚ, ਇਸ ਤੋਂ ਬਿਨਾਂ MCQ ਕਲਾਸਾਂ ਦੇ ਵਿੱਚ, ਇਸ ਤੋਂ ਬਿਨਾਂ ਆਪਾਂ ਕਹਾਣੀਆਂ, ਨਾਟਕ, ਨਾਵਲ ਦੇ ਛੋਟੇ ਸ਼ਾਰਟ ਕਹਾਣੀਆਂ ਬਣਾ ਕੇ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਹੈ, ਇਸੇ ਚੈਨਲ ਦੇ ਉੱਪਰ ਆਉਣਗੀਆਂ। ਤੇ ਤੁਸੀਂ ਇਸ ਚੈਨਲ ਨੂੰ padho panj aab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਜਿਹੜਾ ਲੈਕਚਰ ਹੈ ਜਾਂ ਹਰ ਜਿਹੜੀ ਮਾਸਟਰ ਕੇਡਰ ਪੰਜਾਬੀ ਦੇ ਨਾਲ ਸੰਬੰਧਿਤ ਵੀਡੀਓ ਹੈ, ਕਲਾਸ ਹੈ, ਜਮਾਤ ਹੈ, ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।